ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ। ਮੇਰੀ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ, ਨਹੀਂ ਵੀ ਹੋ ਸਕਦੀਆਂ, ਘੱਟ ਵੱਧ ਜਿੱਦਾਂ ਵੀ ਹਿਸਾਬ ਕਿਤਾਬ ਹੋਏਗਾ, ਸੋਚ ਸਮਝ ਕੇ ਆਪਣੇ ਰਿਸਕ ਤੇ ਹੈੱਡਫੋਨ ਲਾ ਕੇ ਹੀ ਦੇਖੋ ਜੇ ਦੇਖਣੀ ਹੈ, ਠੀਕ ਹੈ। ਅੱਜ ਗੱਲ ਕਰਨੀ ਕੋਈ ਸਪੈਸ਼ਲ ਟੌਪਿਕ ਨਹੀਂ ਹੈ ਕਿਸੇ ਬਲੌਗਰ ਦਾ ਕਿ ਹਾਂ ਕੰਟੈਂਟ ਦੇਖ ਕੇ ਮੈਂ ਕੋਈ ਰੋਸਟ ਕਰਨਾ ਹੈ ਜਾਂ ਆਪਣਾ ਰਿਐਕਸ਼ਨ ਦੇਣਾ ਕਿਸੇ ਵੀਡੀਓ ਦੇ ਵਿੱਚ, ਐਸਾ ਕੁਝ ਨਹੀਂ ਹੈ। ਇਹ ਸਿੱਧੇ ਤੌਰ ਤੇ ਰਿਪਲਾਈ ਹੈ, ਬੁੰਡ ਪਾੜ ਵੀਡੀਓ ਹੈ। ਬੁੰਡ ਪਾੜ ਮੇਰੇ ਹਿਸਾਬ ਨਾਲ ਕਿ ਮੈਂ ਬੁੰਡ ਪਾੜ ਰਹੀ ਹਾਂ, ਬਾਕੀ ਉਹ ਸਾਹਮਣੇ ਵਾਲੇ ਦੀ ਕਪੈਸਿਟੀ ਹੈ, ਉਹ ਕਿੰਨੀ ਕੀ ਪੜਵਾ ਸਕਦੀ ਹੈ। ਤੇ ਅੱਜ ਗੱਲ ਕਰਨੀ ਕੁੱਕੀ ਭੈਣ ਜੀ ਬਾਰੇ। ਕੁੱਕੀ ਭੈਣ ਜੀ ਕੱਲ ਰਾਤੀ, I think ਹਾਂ ਕੱਲ ਰਾਤੀ ਲਾਈਵ ਬੈਠੇ ਸੀ ਰੋਮੀ ਭਾਜੀ ਨਾਲ ਤੇ ਇੱਕ ਹੋਰ ਮੁੰਡਾ ਹੈਗਾ ਉਹਦੇ ਨਾਲ, ਠੀਕ ਹੈ। ਤਿੰਨ ਜਣੇ ਲਾਈਵ ਕਰਦੇ ਆ ਮੁੰਡੇ, ਗੁਰਪ੍ਰੀਤ, ਰੋਮੀ ਤੇ ਇੱਕ ਹੋਰ ਹੈ ਹਰਪ੍ਰੀਤ, ਹਾਂ, ਤੇ ਆ ਤਿੰਨੋਂ ਲਾਈਵ ਕਰਦੇ ਆ। ਉਹ 'ਚ ਬੈਠੀ ਸੀ ਐਜ਼ ਅ ਗੈਸਟ, ਆਪਣੇ ਦੁੱਖ ਸੁੱਖ ਰੋ ਰਹੀ ਸੀ, ਦੱਸ ਰਹੀ ਸੀ ਫਲਾਨਾ ਢਿਮਕਣਾ। ਦੇਖੋ ਇੱਕ ਕੁੱਕੀ ਦਾ ਨਾ ਇੱਕ ਹਿਸਟਰੀ ਸਮਝੋ, ਕੁੱਕੀ ਯਾਦ ਕਰਨ ਦੀ ਕੋਸ਼ਿਸ਼ ਕਰੋ, ਕੁੱਕੀ ਕਦ ਲਾਈਮਲਾਈਟ 'ਚ ਆਈ, ਕਦ ਲੋਕਾਂ ਦੀ ਨਜ਼ਰਾਂ 'ਚ ਆਈ? ਜਦ ਉਹ ਕਿਰਨਾਂ ਦੀ ਚਿਤਨਾ 'ਚ ਵੜੀ, ਜਦ ਉਹ ਨੇ ਕਿਰਨਾਂ ਦੇ ਨਾਲ ਬਹਿ ਕੇ ਇੱਕ ਮੁੰਡਾ ਹੈਗਾ ਉਹਨਾਂ ਰਿਪਲਾਈ ਕੀਤਾ ਸੀ ਬੜੇ ਗੰਦੇ ਤਰੀਕੇ ਨਾਲ, ਮਹੰਤ ਵਾਲਾ ਕੇਸ ਸੀਗਾ ਜਦ ਬਦਦੁਆਵਾਂ ਦੇ ਰਹੀ ਸੀ ਉਸ ਮੁੰਡੇ ਨੂੰ, ਰੋਸਟਿੰਗ ਟਰਕੀ, ਰੋਸਟ ਟਰਕੀ ਕਿ ਰੋਸਟਿੰਗ ਟਰਕੀ ਕਰਕੇ ਉਹ ਵਾਲਾ ਸੀਨ ਹੋ ਗਿਆ। ਫਿਰ ਸੋਨੂ ਕੌਰ ਨੂੰ ਰਿਪਲਾਈ, ਫਿਰ ਇੱਕ ਦੋ ਜਾਣੇ, ਇੱਕ ਦੋ ਕੇਸ ਹੋਰ ਹੋਏ ਸੀ, ਉੱਥੇ ਵੀ ਆਈ ਉਹ ਚੀਜ਼। ਇਸ ਤੋਂ ਇਲਾਵਾ ਕੁੱਕੀ ਨੂੰ ਕੌਣ ਜਾਣ ਰਿਹਾ ਸੀ ਜਾਂ ਉਹਦੀ ਕਦ ਮਤਲਬ ਨਾਮ ਆਇਆ ਸੀ ਸਾਹਮਣੇ? ਕਿਤੇ ਨਹੀਂ ਸੀ ਦੂਰ ਦੂਰ ਤੱਕ। ਉਹਦਾ YouTube channel ਕਈ ਸਾਲ ਪਹਿਲੇ ਦਾ ਬਣਿਆ ਹੋਇਆ ਸੀ, ਉਹ ਨਜ਼ਰਾਂ 'ਚ ਆਈ ਹੀ ਕਿਰਨਾ ਕਰਕੇ ਸੀਗੀ, ਕਿਰਨਾ ਦੇ ਕਰਕੇ ਨਜ਼ਰ ਆਈ ਜਾਂ ਕਿਰਨਾ ਕਰਕੇ ਹੀ ਉਹਦੇ ਇੱਧਰ ਉੱਧਰ ਲਿੰਕ ਬਣੇ, ਰਾਈਟ। ਮੈਂ ਇਹਦੀ ਕੱਲ ਜਿਹੜੀ ਵੀਡੀਓ ਪਾਈ ਸੀ ਉਹ ਤਾਂ ਐਜ਼ ਅ ਕੰਟੈਂਟ ਸੀਗੀ, ਲੇਕਿਨ ਜਿਹੜੀ ਆ ਹੈ ਸਿੱਧੇ ਤੌਰ ਤੇ ਰਿਪਲਾਈ ਹੈ, ਗਾਲਾਂ ਵੱਧ ਵੀ ਹੋ ਸਕਦੀਆਂ, ਪਹਿਲੇ ਕਹਿ ਰਹੀ ਹਾਂ, ਫੇਰ ਨਾ ਕਿਹਾ ਗਾਲਾਂ ਕੱਢਦੀ ਗਾਲਾਂ ਕੱਢਦੀ। ਜਦ ਕੋਈ ਐਸਾ ਦਗੜ ਦੱਲਾ ਝੂਠਾ ਥੁੱਕ ਕੇ ਚੱਟੇ, ਉਹਦੀ ਤਾਂ ਬੁੰਡ ਪਾੜਨੀ ਬਣਦੀ ਹੈ। ਆ ਹਰਾਮ ਦੀ ਸਰੇਆਮ ਰੋਮੀ ਭਾਜੀ ਨੂੰ ਤੇ ਹਰਪ੍ਰੀਤ ਨੂੰ ਬਖਲਾ ਰਹੀ ਹੈ, ਝੂਠ ਬੋਲ ਰਹੀ ਹੈ ਸਰੇਆਮ। ਸੁਣਦੇ ਆ, ਅੱਜ ਕਲਿੱਪ ਨਹੀਂ ਲਾਣੀ, ਏਦਾਂ ਹੀ ਸੁਣਦੇ ਆ।
ਕਹਿ ਕਿ ਕੁੱਕੀ ਹੱਸਦੀ ਸੀ। ਮੈਂ ਤੁਹਾਨੂੰ ਦੱਸਦੀ ਆ, ਸਾਢੇ ਸੱਤ ਵੱਜ ਗਏ ਸੀ। ਅਸੀਂ ਦੋ ਪਿੰਡ ਦੇ ਮੁੰਡੇ ਸੀਗੇ, ਉਹ ਕਹਿੰਦੇ ਇਹ ਇਹ ਕਹਿਣ ਲੱਗੇ ਸੀ ਚਾਹ ਪੀਣੀ ਹੈ, ਇਹ ਤਾਂ ਫੇਰ ਗੱਡੀ 'ਚ ਬਹਿ ਗਈ।
ਹਾਂ,
ਉਹ ਕਹਿੰਦੇ
ਆਪਣੀ ਧੀ ਦੀ ਗੱਲ ਕਰ ਰਹੀ ਹੈ, ਅੱਗੇ ਸੁਣੋ। ਕੁੱਕੀ ਹੱਸਦੀ ਸੀ, ਹਾਂ ਹਾਂ ਅੱਗੇ ਸੁਣੋ, ਪੜ੍ਹਦੀ ਨਹੀਂ ਬੁੰਡ।
ਆਂਟੀ ਚੱਲ ਸਾਡੇ ਇੱਥੇ ਆ ਜਾਓ ਤੁਸੀਂ ਘਰੇ, ਉਹਨਾਂ ਨੇ ਚਾਹ ਵੀ ਬਣਾਈ। ਸਾਢੇ ਸੱਤ ਹੋ ਗਏ ਸੀ, ਰੋਟੀਆਂ ਸਾਡੇ ਕੋਲ ਹੈਗੀਆਂ ਸੀਗੀਆਂ। ਅਸੀਂ ਆਖਿਆ ਵੀ ਦਸ ਵੱਜ ਸਾਨੂੰ ਘਰੇ ਜਾਂਦੇ ਦਸ ਵੱਜ ਜਾਣਗੇ। ਮੈਂ ਆਂਟੀ ਨੂੰ ਪੁੱਛ ਲਿਆ, ਮੈਂ ਕਿਹਾ ਆਂਟੀ ਸਬਜ਼ੀ ਅ ਦੀਦੀ ਸਬਜ਼ੀ ਕੀ ਬਣਾਈ ਆ?
ਆਹਾ ਹਾ ਹਾ, ਤੂੰ ਸੇਵਾ ਕਰਨ ਗਈ ਐ, ਉਹ ਬੰਦਾ ਪਹਿਲੇ ਹੀ ਉੱਥੇ ਰਾਸ਼ਨ ਦਾ ਘਾਟਾ ਵਾਧਾ, ਤੁਹਾਨੂੰ ਸ਼ਰਮ ਨਹੀਂ ਆਈ? ਤੁਹਾਨੂੰ ਸ਼ਰਮ ਨਹੀਂ ਆਈ ਉੱਥੇ ਰੋਟੀ ਖਾਂਦੇ ਹੋਏ, ਉੱਪਰ ਉਹਦੇ ਦੰਦੇ ਕੱਢਦੇ ਹੋਏ ਸਬਜ਼ੀਆਂ ਦਾ ਰੈਸਪੀ ਪੁੱਛ ਰਹੀ ਹੈ, ਫਲਾਨਾ ਪੁੱਛ ਰਹੀ ਹੈ। ਹੈਂ, ਚਾਹ ਪੀਣੇ ਚਾਹ ਪਾਣੀ ਤੱਕ ਤਾਂ ਠੀਕ ਹੈਗਾ, ਘਰੋਂ ਖਾ ਕੇ ਨਹੀਂ ਗਈਆਂ ਸੀ? ਐਡੀ ਕਿ ਤੁਹਾਡੇ ਭੁੱਖ ਮਰ ਗਈ ਜਿਹੜੀ ਘਰੋਂ ਸਵੇਰ ਦਾ ਖਾ ਕੇ ਗਈਆਂ ਤਾਂ ਰਾਤਾਂ ਸ਼ਾਮਾਂ ਤੱਕ ਤੁਹਾਨੂੰ ਭੁੱਖਾਂ ਲੱਗ ਗਈਆਂ। ਇੱਕ ਤਾਂ ਲੋਕਾਂ ਦਾ ਨਹੀਂ ਸ਼ਾਮਾਂ ਜਾਂਦਾ, ਸਵੇਰੇ ਠੂਸ ਲੈਂਦੀਆਂ ਐਡੇ ਐਡੇ ਪਰਾਂਠੇ, ਫਿਰ ਸ਼ਾਮ ਤੱਕ ਇਹਨਾਂ ਨੂੰ ਐਡੀਆਂ ਭੁੱਖ ਲੱਗਦੀਆਂ ਕਿ ਲੋਕਾਂ ਦੇ ਘਰਾਂ 'ਚ ਜਾ ਕੇ ਤੁਸੀਂ ਖਾਣਾ, ਜਿੱਥੇ ਤੁਸੀਂ ਸੇਵਾ ਕਰਨ ਗਈਆਂ। ਵਾਹ, ਅੱਗੇ ਸੁਣੋ।
ਉਹ ਕਹਿੰਦੀ ਚਿੱਬੜ ਚੌਲ ਪਤਾ ਨਹੀਂ ਆਇਆ ਕਰਕੇ। ਮੈਂ ਕਿਹਾ ਇਹ ਕਿਹੜੀ ਸਬਜ਼ੀ ਆ? ਤੇ ਜਦੋਂ ਅਸੀਂ ਤਾਂ ਕੰਮ ਕਰੇ ਆ, ਸੇਵਾ ਵੀ ਕਰੇ, ਸਭ ਕੁਝ ਕਰੇ, ਕਿ ਸਾਨੂੰ ਉਸ ਤੋਂ ਬਾਅਦ ਹੱਸਣ ਦਾ ਕੋਈ ਹੱਕ ਨਹੀਂ ਆਪਣੀ ਫੈਮਿਲੀ ਦਾ।
ਆਏ ਹੈ ਹੱਕ, ਹੱਕ ਤੈਨੂੰ ਪੂਰਾ ਹੈ, ਤੂੰ ਹੱਸ ਰੋ ਗਾ ਨੰਗੀ ਨੱਚ, ਚਾਰ ਕੁੱਤੇ ਥੱਲੇ ਬਿਠਾ ਆਪਣੇ ਜਾਂ ਤੂੰ ਕੁੱਤਿਆਂ ਦੇ ਉੱਤੇ ਬੈਠ, ਤੈਨੂੰ ਸਾਰਾ ਹੱਕ ਹੈ।
ਭੈਣ ਜੀ, ਤੁਹਾਨੂੰ ਸਾਰਾ ਹੱਕ ਹੈ, ਠੀਕ ਹੈ, ਲੇਕਿਨ ਇੱਥੇ ਗੱਲ ਹੋ ਰਹੀ ਹੈ ਤੇਰੀ ਸੋਚ ਦੀ, ਤੇਰੇ ਦਿਖਾਵੇ ਦੀ। ਮੈਂ ਜਿਹੜੀ ਆਪਣੀ ਪਿਛਲੀ ਵੀਡੀਓ 'ਚ ਗੱਲ ਕੀਤੀ ਸੀ, ਉਹ ਮੈਂ ਗੱਲ ਕੀਤੀ ਸੀ ਇਹਦੇ ਝੂਠ ਦੀ। ਇਹਨੇ ਨੌਂ ਸਤੰਬਰ ਨੂੰ ਇੱਕ ਵੀਡੀਓ ਪਾਈ ਜਿਹਦੇ ਵਿੱਚ ਕਹਿੰਦੀ ਮੈਂ ਕਿਤੇ ਹੱਸਦੀ ਨਹੀਂ ਪਈ। ਇਹਨੇ ਇੱਕ ਸਟੇਟਮੈਂਟ ਜਾਰੀ ਕੀਤਾ ਦਿੱਤਾ ਨਾ ਕਿ ਮੈਂ ਨਹੀਂ ਹੱਸ ਰਹੀ ਸੀ, ਮੇਰੀ ਮੇ- ਤਾਂ ਮੇਰਾ ਸਰ ਤੇ ਤੁਹਾਡੀ ਸਾਰਿਆਂ ਦੇ ਜੁੱਤੀ, ਜੇ ਮੈਨੂੰ ਕਿਤੇ ਹੱਸਦੇ ਹੋਏ ਦੇਖ ਲਓ।
ਘਰ ਤੋਂ ਪਹਿਲਾਂ ਸਮਝਾਇਆ ਗਿਆ ਬਈ ਉੱਥੇ ਦੰਦ ਨਹੀਂ ਕੱਢਣੇ ਕਿਸੇ ਨੇ, ਕੋਈ ਇਹ ਬਹੁਤ ਵੱਡਾ ਉਹ ਨਹੀਂ ਹੈਗਾ, ਇਹ ਇੱਕ ਦੁੱਖ ਦੀ ਘੜੀ ਆ। ਪਰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਸਾਰਿਆਂ ਨੂੰ ਕਿ ਜਿਹੜੇ ਕਹਿੰਦੇ ਕੁੱਕੀ ਨਾ ਕੁੱਕੀ ਨਾ ਕੁੱਕੀ ਕੁੱਕੀ, ਮੈਂ ਭਰਾਵਾ ਕਿਤੇ ਮੈਨੂੰ ਲੱਚਰ ਤਾਂ ਕਰਦੇ ਫੜੇ ਗਏ, ਤੁਹਾਡੀਆਂ ਜੁੱਤੀਆਂ ਮੇਰਾ ਸਿਰ ਹੋਊਗਾ। ਜੇ ਤੁਸੀਂ ਮੈਨੂੰ ਉੱਥੇ ਹੱਸਦੇ ਖੇਡਦੇ ਜਾਂ ਮੈਨੂੰ ਲਾਈਵ ਹੁੰਦੇ ਜਾਂ ਦੰਦ ਕੱਢਦੇ ਦੇਖਿਆ ਹੋਊਗਾ ਤਾਂ ਤੁਸੀਂ ਮੈਨੂੰ ਜੋ ਸਜ਼ਾ ਦਓਗੇ ਮੈਨੂੰ ਮਨਜ਼ੂਰ ਆ।
तेरा क्या होगा कालिया?
ਇਹ ਆ ਗੱਲ, ਇਹਦੇ ਸਟੇਟਮੈਂਟ ਨੂੰ ਝੁਠਲਾਇਆ ਗਿਆ ਜਦ ਕਲਿੱਪ ਲਾ ਕੇ ਮੈਂ ਆਹ ਸਾਬਿਤ ਕੀਤਾ ਕਿ ਆਹ ਦੇਖ ਕੁਕੀ ਹੈ, ਆਹ ਕੀ ਤੂੰ ਬੁੰਡ ਮਰਾ ਰਹੀ ਹੈ, ਇੱਥੇ ਤੂੰ ਪਿਕਨਿਕ ਮਨਾਉਣ ਆਈ ਹੈ। ਇਹ ਆ ਦੋਗਲੇ ਚਿਹਰੇ। ਅਗਰ ਅੱਗੇ ਸੁਣੋ, ਮੈਂ ਅੱਗੇ ਕਰਦੀ ਹਾਂ, ਜਵਾਬ ਦਿੰਨੀ ਆ।
ਆਪਣੇ ਆਪਣੇ ਲੋਕਾਂ ਨੂੰ।
ਉਹ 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 ਗੱਲ ਦਾ ਕਦੋਂ ਵੀ ਕੋਈ ਇਹੋ ਜਿਹੀ ਚੱਕਰ ਨਹੀਂ ਹੈ। ਜਦੋਂ ਬੰਦਾ ਆਪਣਾ ਕੰਮ ਖਤਮ ਕਰ ਆਇਆ ਤੇ ਜਦੋਂ ਕਿਸੇ ਦੇ ਕੋਲ ਬੈਠ ਕਦੀ ਹਾਸੇ ਵਾਲੀ ਗੱਲ ਵੀ ਹੋ ਵੀ ਜਾਂਦੀ ਹੈ, ਏਡੀ ਉਹ ਵੀ ਕੋਈ ਗੱਲ ਨੀ, ਤੇ ਕੰਮ ਕਰ ਆਏ ਹੋ।
ਹਾਂਜੀ, ਖਤਮ ਸੀ। ਹਾਂਜੀ, ਐਵੇਂ ਚੱਕ ਕੇ ਬਣਾਤਾ, ਉਹ ਮੈਂ ਨਾਂ ਨਹੀਂ ਲਊਂਗੀ ਚੈਨਲ ਦਾ, ਉਹਨੂੰ ਕਰਨਾ ਨਹੀਂ ਆਉਂਦਾ ਰੋਸਟ, ਕੋਈ ਚੱਕ ਕੇ ਬਣਾਤਾ ਜੀ। ਉਹ ਤੁਸੀਂ ਦੰਦ ਕੱਢੇ। ਅਸੀਂ ਆਪਣੇ ਘਰੇ ਆ ਗਏ ਆ ਜਾਂ ਆਪਣੇ ਕਿਸੇ ਹੋਰ ਦੇ ਘਰੇ ਆ ਗਏ? ਅਸੀਂ ਕੰਮ ਘਰੇ ਆਏ ਆ, ਅਸੀਂ ਰੋਟੀ ਵੀ ਖਾਣੀ ਆ, ਸੱਤ ਦਸ ਤੁਹਾਨੂੰ ਵੱਜ ਜਾਣਗੇ ਜਾਂਦੇ ਜਾਂਦੇ। ਅਗੇ ਉੱਥੇ ਸਬਜ਼ੀਆਂ ਮੰਗਦੇ ਆ, ਅਗਰ ਮੰਗਾਂਗੇ
ਹਾਂ, ਚਲੋ ਉਹ ਤੇ ਗੱਲ ਉਹ ਤੇ ਗੱਲ ਚਲੋ ਅਲੱਗ ਹੋ ਗਈ ਹੈ।
ਆ ਜਾਂ ਆਪਣੇ ਕਿਸੇ ਹੋਰ ਦੇ ਘਰੇ ਆ ਗਏ, ਅਸੀਂ ਕੰਮ ਘਰੇ ਆਏ ਆ, ਅਸੀਂ ਰੋਟੀ ਵੀ ਖਾਣੀ ਆ, ਸੱਤ ਦਸ ਤੁਹਾਨੂੰ ਵੱਜ ਜਾਣਗੇ ਜਾਂਦੇ ਜਾਂਦੇ।
ਹੂੰ
ਹਾਂ, ਚਲੋ ਉਹ ਤੇ ਗੱਲ ਉਹ ਤੇ ਗੱਲ ਚਲੋ ਅਲੱਗ।
ਅਗੇ ਉੱਥੇ ਸਬਜ਼ੀਆਂ ਮੰਗਦੇ ਆ, ਅਗਰ ਮੰਗਾਂਗੇ।
ਅੱਛਾ, ਇਹਨੇ ਕਿਹਾ ਕੰਮ ਕਰੇ ਆਏ ਆ ਸੇਵਾ ਦਾ ਦੁੱਖ। ਫਿਰ ਮੈਨੂੰ ਇੱਕ ਚੀਜ਼ ਦੱਸ ਕੁਕੀਏ, ਜੇ ਤੂੰ ਸਾਰਾ ਕੰਮ ਸਭ ਕੁਝ ਕਰ ਆਈ ਐ, ਜਦ ਤੇਰਾ ਖਸਮ ਪੂਰਾ ਹੋਇਆ ਸੀ ਉਦੋਂ ਵੀ ਤੂੰ ਆਈਓ ਕੰਮ ਕੀਤਾ ਸੀ ਕਿ ਤੇਰਾ ਕੰਮ ਹੋ ਗਿਆ, ਫੂਕ ਆਏ ਹੋ, ਘਰ ਆ ਕੇ ਤੁਸੀਂ ਦੰਦੇ ਕੱਢਦੇ ਫਿਰਦੇ ਸੀਗੇ, ਹੈਂ? ਜਦ ਕੋਈ ਦੁੱਖ ਦੀ ਘੜੀ ਹੁੰਦੀ ਹੈ ਕਿ ਇਦਾਂ ਗਾਇਬ ਹੋ ਜਾਂਦੀ ਹੈ? ਤੁਹਾਡੇ ਘਰ ਮਰਗਤ ਹੋ ਗਈ, ਤੁਸੀਂ ਫੂਕ ਕੇ ਆਏ ਹੋ, ਘਰ ਆ ਕੇ ਦੰਦੇ ਕੱਢੋਗੇ, ਹੀ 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 ਹਾ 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 ਕਰੋਗੇ? ਘੱਟੋ ਘੱਟ ਇੱਕ ਦੋ ਦਿਨ ਤਾਂ ਲੋਕਾਂ ਨੂੰ ਰਹਿੰਦਾ ਕਿ ਨਹੀਂ? ਆਪਾਂ ਕਿਸੇ ਦੀ ਮਰਗਤ ਤੇ ਜਾਂਦੇ ਹਾਂ, ਦੋ ਦਿਨ ਤੱਕ ਦਿਮਾਗ 'ਚ ਗੱਲਾਂ ਘੁੰਮਦੀਆਂ। ਜਾਂ ਤਾਂ ਤੁਸੀਂ ਹਰਾਮ ਜਾਦੇ ਹੋ, ਡਰਾਮਾ ਕਰੋ ਇਹਨਾਂ ਚੰਗੇ ਬਣਨ ਦਾ ਕਿ ਸਾਨੂੰ ਦੁੱਖ ਬੜਾ, ਸਾਨੂੰ ਫਲਾਨਾ ਬੜਾ, ਸਾਨੂੰ ਢਿਮਕਣਾ ਬੜਾ, ਜਾਂ ਤਾਂ ਆਹ ਕੰਮ ਨਾ ਕਰੋ, ਜਾਂ ਫਿਰ ਆ ਜਿਹੜਾ ਹਾ ਹਾ ਹੀ ਹੀ ਹਾ ਹਾ ਜਿਹੜਾ ਦਿਖਾ ਆਪਣਾ ਅਸਲੀ ਰੂਪ ਆ, ਉਹ ਪਰਦੇ 'ਚ ਰੱਖੋ ਪੂਰੀ ਤਰ੍ਹਾਂ। ਇਹ ਭੈਣ ਦੀ ਲੰਨ ਸਾਲੇ ਕੁੱਕੀਆਂ, ਮੈਨੂੰ ਤਾਂ ਲੱਗਦਾ ਆਈਓ ਕੀਤਾ ਹੋਣਾ ਜੇ ਤੇਰਾ ਖਤਮ ਪੂਰਾ ਹੋਇਆ ਹੋਣਾ ਨਾ, ਫੂਕ ਕੇ ਆਈ ਹੋਣੀ ਘਰ ਤਾਂ ਹੀ ਹਾ ਹੀ ਹਾ, ਅਸੀਂ ਰੋਟੀ ਤਾਂ ਖਾਣੀ ਐ, ਅਸੀਂ ਤਾਂ ਰੋਟੀ ਖਾਣੀ ਐ, ਕੰਮ ਪੂਰਾ ਕਰ ਆਏ, ਰੋਟੀ ਖਾਣੀ ਐ, ਕਿਤੇ ਬਹਿਣਾ ਐ, ਕਰ ਲੈ, ਹੱਸ ਲੈ, ਹੱਸ ਲੈ। ਭੈਣ ਦੀ ਲੰਨ, ਇੱਥੇ ਲੋਕਾਂ ਦੇ ਸਭ ਕੁਝ ਤਬਾਹ ਹੋ ਗਿਆ, ਤੈਨੂੰ ਰੋਟੀ ਦੀ ਪਈ ਐ। ਹੱਦ। ਇਹ ਇਹ ਮੈਂ ਸਿਰਫ ਜਨਤਾ ਨੂੰ, ਪਬਲਿਕ ਨੂੰ ਕਹਿ ਰਹੀ ਹਾਂ, ਐਸੇ ਜਿਹੜੇ ਦਗੜ ਦੱਲੇ ਹੁੰਦੇ ਆ ਨਾ, ਡਬਲ ਫੇਸ, ਜਿਹੜੇ ਮੂੰਹੋਂ ਕਹਿੰਦੇ ਜੀ ਸਾਨੂੰ ਦੁੱਖ ਬੜਾ, ਲੇਕਿਨ ਬੈਕ ਆਫ ਮਾਈਂਡ ਆਪਣੀ ਪਿਕਚਰ ਦੇ ਪਿੱਛੇ ਉਹਨਾਂ ਦਾ ਸਾਰਾ ਕੁਝ ਇੰਜੋਇਮੈਂਟ।
ਚੱਲ ਰਿਹਾ ਹੁੰਦਾ। ਜਾਂ ਤਾਂ ਬੰਦਾ ਕਹੇ ਨਾ ਸਾਨੂੰ ਦੁੱਖ ਬੜਾ, ਦੁੱਖ ਦਾ ਮਤਲਬ ਹੁੰਦਾ ਮਹਿਸੂਸ ਕਰਨਾ ਉਸ ਦੁੱਖ ਨੂੰ ਕਿ ਕਿੰਨੀ ਕੁ ਤਕਲੀਫ ਹੋ ਰਹੀ ਹੈ ਸਾਹਮਣੇ ਵਾਲੇ ਨੂੰ। ਇਹ ਕਿ ਤੁਸੀਂ ਭੈਣ ਚੋਦ ਕੰਟੈਂਟ ਦੇ ਮਾਰੇ ਤੇ ਮੂੰਹ ਦਾ ਹੋਏ ਦੁੱਖ ਬੜਾ ਹਾੜਾ ਆ, ਫਲਾਨਾ ਆ, ਢਮਕਣਾ ਆ, ਉੱਪਰ ਪਿੱਛੋਂ ਤੁਸੀਂ ਬੁੱਲੇ ਲੁੱਟਦੇ ਪਏ ਆ।
ਹੋ ਗਈ ਆ ਵੀ ਠੀਕ ਆ, ਤੁਸੀਂ ਕਾ ਕੇ ਆ ਕੇ
ਹਾਂਜੀ।
ਤੇ ਆਂਟੀ ਹੁਣ
ਹੋਰ ਕਿਤੇ ਇੱਥੇ ਜਾ ਕੇ ਚਲੋ ਉੱਥੇ ਤੁਹਾਡਾ ਮਤਲਬ ਹਾਸਾ ਹੁਸਾ ਨਿਕਲ ਗਿਆ, ਗੱਲ ਹੋਰ ਆ ਨਾ। ਪਰ ਇਹ ਵਾ ਵੀ ਜਿਹੜਾ ਕੰਮ
ਨਹੀਂ, ਉਹ ਤਾਂ ਹਾਂਜੀ, ਉਹ ਚਿੱਬੜ ਚੌਲ ਕਹਿੰਦੀ ਬਣਾਇਆ ਚਿੱਬੜ ਚੌਲ, ਉਹ ਤਾਂ ਹੱਸ ਪਏ ਵੀ ਸਬਜ਼ੀ ਕਿੱਦਾਂ ਦੀ ਹੈ। ਅਸਾਂ ਕੰਮ
ਤੇਰਾ ਹਾਸਾ ਨਿਕਲ ਕਿੱਦਾਂ ਗਿਆ? ਤੂੰ ਕਹਿੰਦੀ ਕਿ ਮੈਂ ਸੇਵਾ ਕਰਕੇ ਆਈ ਹਾਂ, ਇੰਨੇ ਪਿੰਡਾਂ 'ਚ ਤੂੰ ਦੇ ਕੇ ਆਈ ਹੋਣੀ ਹੈ, ਤੇਰਾ ਹਾਸਾ ਕਿਵੇਂ ਨਿਕਲ ਗਿਆ? ਕੋਈ ਮਰ ਰਿਹਾ, ਟੁੱਟ ਰਿਹਾ, ਸਭ ਕੁਝ ਤਬਾਹ ਹੋ ਗਿਆ, ਤੇਰਾ ਹਾਸਾ ਮੈਨੂੰ ਦੱਸੋ ਕਿਸੇ ਦਾ ਕਿਵੇਂ ਨਿਕਲ ਸਕਦਾ ਹੈ? ਹਾਸਾ ਸਿਰਫ ਉਸ ਕੁੱਤੇ ਬੰਦੇ ਦਾ ਨਿਕਲ ਸਕਦਾ ਹੈ ਜਿਹਦਾ ਮਨ ਦਿਲ ਪੱਥਰ ਦਾ ਹੋਵੇ, ਜਿਵੇਂ ਇਹ ਕੁੱਕੀ ਹੈ। ਰੋਮੀ ਭਾਜੀ, ਤੁਹਾਨੂੰ ਇਸ ਕੁੱਤੀ ਕੁੱਕੀ ਦੀ ਨਾ ਅਸਲੀਅਤ ਨਹੀਂ ਪਤਾ, ਨਾ ਹੀ ਹਰਪ੍ਰੀਤ ਮੁੰਡੇ ਨੂੰ ਪਤਾ ਹੈਗਾ ਕਿ ਇਹ ਕਿਸ ਔਕਾਤ ਦੀ ਮਾਲਕ ਹੈਗੀ ਹੈ। ਆ ਕੁੱਕੀ ਹਾਸਾ ਨਿਕਲ ਗਿਆ, ਕਮਾਲ ਹੈ। ਹੈਂ, ਤੁਸੀਂ ਕਰੋਨਾ 'ਚ ਜਾਂ ਕਿਸੇ ਦੀ ਮਰਗਤ ਦੇਖਦੇ ਹੋ, ਕੁਝ ਵੀ ਲਾ ਕੇ ਚੱਲੋ, ਕੋਈ ਕਿਸੇ ਦੀ ਦੁੱਖ ਤਕਲੀਫ, ਕਿਸੇ ਦਾ ਬੱਚਾ ਹਸਪੀਟਲ 'ਚ, ਕਿਸੇ ਦਾ ਜੀ ਘਰ ਦਾ ਹਸਪੀਟਲ 'ਚ ਤਕਲੀਫ 'ਚ ਹੈ, ਵੈਂਟੀਲੇਟਰ 'ਚ ਹੈ, ਆਈਸੀਯੂ 'ਚ, ਵਟਐਵਰ ਕੋਈ ਵੀ ਦੁੱਖ ਹੋਵੇ, ਤੁਸੀਂ ਹੱਸ ਕਿਵੇਂ ਸਕਦੇ ਹੋ ਵਿਦਨ ਏਦਾਂ ਚੁਟਕੀ ਵਜਾ ਕੇ, ਜਦ ਕਿ ਤੂੰ ਉਸੇ ਸਿਚੁਏਸ਼ਨ 'ਚ ਹੈ, ਉਸੇ ਬਾਉਂਡਰੀ ਦੇ ਅੰਦਰ ਹੈ, ਘਰ ਆ ਕੇ ਤੂੰ ਕਿਤੇ ਹੱਸੀ ਹੋਵੇ ਤਾਂ ਤਾਂ ਸਮਝ ਆਵੇ। ਚਲ ਬੁੰਡ ਮਾਰ ਤੇਰੇ ਹਾਸੇ ਦੀ ਅੱਗੇ ਸਾਨੂੰ।
ਵੇੜ ਹੈ ਜਿਸ ਤਰ੍ਹਾਂ ਉਸ ਤੋਂ ਬਾਅਦ ਅਸੀਂ ਹੱਸਣ ਦੇ ਹੱਕਦਾਰ ਹੈਗੇ ਆ, ਸੇਵਾ ਘਰੇ ਆਏ ਅਸੀਂ ਤਾਂ।
ਚਲੋ ਉਹ ਚੀਜ਼ ਅਲੱਗ, ਬਟ ਆਪਾਂ
ਹੱਸ ਆਏ ਆ, ਹੱਕਦਾਰ ਹੈਗੇ ਆ, ਤੂੰ ਫੁੱਦਾ ਮਰਿਆ, ਤੂੰ ਸਲਵਾਰ ਖੋਲ ਕੇ ਨੰਗੀ ਹੋ ਜਾ ਉੱਥੇ। ਐਨ ਦੀ ਲਾਨ ਹੱਕਦਾਰ ਹੈਗੇ ਆ, ਹੱਕ ਹੱਸ ਤੇਰੇ ਹਾਸੇ ਤੇ ਕਿਸੇ ਨੂੰ ਰੋਕ ਨਹੀਂ, ਕਿਸੇ ਨੂੰ ਕੋਈ ਦਿੱਕਤ ਨਹੀਂ। ਗੱਲ ਹੈ ਤੇਰੇ ਸਟੇਟਮੈਂਟ ਦੀ। ਮੈਂ ਬਾਰ-ਬਾਰ ਕਹਿ ਰਹੀ ਹਾਂ, ਇਹਨੇ ਜਿਹੜਾ ਸਟੇਟਮੈਂਟ ਦਿੱਤਾ ਕਿ ਮੈਨੂੰ ਮੇਰੀ ਮੇਰਾ ਸਾਰੇ ਤੁਹਾਡੀ ਸਾਰਿਆਂ ਦੀ ਜੁੱਤੀਆਂ ਦਿਖਾਓ ਦਿਖਾਓ ਦਿਖਾਓ, ਆਹ ਭੈਣ ਦੀ ਲੋੜੀ ਹੈ, ਇਹਦੇ ਉੱਤੇ ਕਿਉਂ ਨਹੀਂ ਗੱਲ ਕਰਦੀ ਪਈ?
ਨੂੰ ਮੇਨ ਜਿਹੜਾ ਇੱਥੇ ਮੇਨ ਰੋਲਾ ਜਿਹੜਾ ਸੀ ਨਾ, ਉਹ ਇਹ ਸੀ ਵੀ ਤੁਸੀਂ ਇਹਨਾਂ ਨਾਲ ਗਏ, ਇਹਨਾਂ ਨੇ ਆਪਣੀਆਂ ਹਰਕਤਾਂ ਨਹੀਂ ਛੱਡੀਆਂ, ਇਹਨਾਂ ਨੇ ਆਪਣੀਆਂ।
ਹਾਂਜੀ। ਮੈਂ ਜਾਂਦੀ ਮੈਨੂੰ ਕੋਈ ਨਹੀਂ ਸੀ, ਪਰ ਮੇਰੀ ਬੇਟੀ ਨਾਲ ਸੀ ਮੈਨੂੰ, ਕਿਉਂਕਿ ਉਹ ਇਹ ਚੀਜ਼ ਲਾਈਨ 'ਚ ਹੈ ਨਹੀਂ, ਉਹ ਮੈਨੂੰ ਬਹੁਤ ਕੁਛ ਉਹਨਾਂ ਨੇ ਬਹੁਤ ਹੈਲਪ।
ਭਾਜੀ ਆਪਣੇ ਅ, ਮੈਂ ਭਾਜੀ ਕਹੀ ਜਾਂਦਾ ਵਾ, ਆਂਟੀ ਤੁਸੀਂ ਆਪਣੇ ਜਿਹੜੇ ਗੋਰਾ ਟਾਇਲ ਵਾਲਾ ਵੀਰ ਆ ਉਹਨੂੰ ਜਾਣ।
ਇਹ ਆ ਬਾਕੀ ਬਾਤ ਦੀ ਕਰਨੀ ਹੈ, ਮੈਂ ਸਿਰਫ ਮੇਨ ਗੱਲ ਤੇ ਗੱਲ ਕਰਨੀ ਸੀਗੀ। ਜਿਹੜੀ ਇਹਨੇ ਗੱਲ ਕਹੀ ਉਹ ਗੱਲ ਕਲੀਅਰ ਕਰਨੀ ਸੀ। ਹੁਣ ਇਹਨੇ ਗੱਲ ਕਹੀ ਕਿ ਕਿਸੇ ਰੋਸਟਿੰਗ ਚੈਨਲ ਦਾ ਨਾਮ ਲਿੱਤਾ ਜਿਹਨੇ ਇਹਦੇ ਇਸ ਟੌਪਿਕ ਤੇ ਮਤਲਬ ਵੀਡੀਓ ਬਣਾਈ ਹੋਣੀ। ਮੈਂ ਵੀ ਬਣਾਈ ਹੈ ਤੇ ਹੋਰ ਕਿੰਨੇ ਬਣਾਈ ਹੈ ਉਹ ਮੈਨੂੰ ਪਤਾ ਨਹੀਂ, ਸ਼ਾਇਦ ਬਣਾਈ ਹੋਈ ਹੈ, ਮੈਂ ਇੱਕ ਦੇਖੀ ਹੋਈ ਹੈ ਇੱਕ ਕੁੜੀ ਦੀ, ਤੇ ਮੈਂ ਵੀ ਸ਼ਾਇਦ ਉਹਨੂੰ ਕਿਹਾ ਕਿ ਕਿਹਨੂੰ ਕਿਹਾ ਮੈਨੂੰ ਨਹੀਂ ਪਤਾ, ਪਰ ਮੈਂ ਤਾਂ ਭਈਆ ਇਹਦੀ ਮਾਰਾਂਗੀ ਕਿਉਂਕਿ ਮੈਂ ਇਸ ਟੌਪਿਕ ਤੇ ਬਣਾਈ ਹੈ, ਇਹਦਾ ਪਰਦਾਫਾਸ਼ ਕੀਤਾ, ਇਹਦਾ ਦੋਹਰਾ ਚਿਹਰਾ ਦਿਖਾਇਆ, ਤੇ ਮੈਂ ਤਾਂ ਇਹਦੀ ਗਾਲ ਮਾਰੂੰਗੀ। ਐਸੇ ਦਗੜ ਦੱਲਿਆਂ ਤੋਂ ਦਿੱਕਤ ਹੈ, ਇਸ ਤਰ੍ਹਾਂ ਦੇ ਡਬਲ ਫੇਸ ਲੋਕਾਂ ਤੋਂ ਬਚੋ ਜਿਹੜੇ ਦਿਖਾਉਂਦੇ ਕੁਛ ਹੈ ਤਾਂ ਹੁੰਦੇ ਕੁਛ ਹੈ। ਕਮਾਲ ਹੈ, ਕੁੱਕੀ ਹੁਣ ਕਹਿੰਦੀ ਹੈ ਜੀ ਅਸੀਂ ਤਾਂ ਬਲੌਗਰਾਂ ਦਾ ਸਾਥ ਨਹੀਂ ਦੇਣਾ, ਐ ਹੱਥ ਹੱਥ ਜੋੜ ਕੇ ਦਿਖ- ਦਿਖਾਉਂਦੀ ਪਈ ਹੈ, ਅਸੀਂ ਤਾਂ ਇਦਾਂ ਜੀ, ਅਸੀਂ ਤਾਂ ਉਦਾਂ ਜੀ, ਫਲਾਨਾ ਜੀ, ਢਿਮਕਣਾ ਜੀ। ਤੇਰੇ ਇੱਕ ਵਾਰ ਵੀ ਤੂੰ ਮਤਲਬ ਇੰਡੀਵਿਜੂਅਲ ਕਿਤੇ ਚੱਲੀ ਆ, ਕੱਲੀ ਚੱਲੀ ਆ, ਤੈਨੂੰ ਹਮੇਸ਼ਾ ਸਾਥ ਦੀ ਲੋੜ ਪਈ ਹੈ। ਕਦੀ ਕਿਰਨਾ, ਕਦੀ ਕਮਲ, ਕਦੀ ਅਹ, ਕੀ ਕਹਿੰਦੇ ਪਿੰਕੀ ਸ਼ਿੰਕੀ ਸੀ ਇਹ ਉਹ ਲੱਲਾ ਪਾਪਾ, ਬਾਰ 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 ਜਦ ਜਦ ਕੁੱਕੀ ਦਾ ਜ਼ਿਕਰ ਹੋਇਆ ਹਰ ਵਾਰੀ ਇੱਕ controversy ਨਾਲ ਆਈ ਹੈ। ਕੁੱਕੀ ਹਮੇਸ਼ਾ controversy ਦੇ ਨਾਲ ਚੱਲਦੀ ਰਹੀ ਹੈ, ਹਮੇਸ਼ਾ always controversy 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 controversy. ਇਸ ਦੋਗਲੀ ਔਰਤ ਤੋਂ ਬਚੋ, ਇਸ ਦਗੜਦੱਲੀ ਤੋਂ ਬਚੋ।
ਭੈਣ ਚੋਦ ਕਿੱਦਾਂ ਮੁੰਡਿਆਂ ਨੂੰ ਬੇਵਕੂਫ ਬਣਾ ਰਹੀ ਹੈ। ਲਾਈਵ 'ਚ ਜਿਹੜੇ ਬੈਠੇ ਆ, ਹਰਪ੍ਰੀਤ ਹੋ ਗਿਆ ਤੇ ਰੋਮੀ ਭਾ ਹੋ ਗਿਆ, ਉਹਨਾਂ ਨੂੰ ਬਣਾ ਰਹੀ ਬੇਵਕੂਫ। ਭਾਜੀ, ਇਹਦੇ ਅਸਲੀ ਚਿਹਰੇ ਨੂੰ ਪਛਾਣੋ, ਇਹਨੂੰ ਕੁੱਤੀ ਨੂੰ ਪੁੱਛੋ ਹਰਾਮ ਦੀ ਹੈ। ਚੱਲ ਠੀਕ ਹੈ, ਤੂੰ ਹੱਸੀ, ਸਾਰਾ ਓਕੇ, ਸਾਰਾ ਕੁਝ ਓਕੇ, ਪਰ ਜਿਹੜਾ ਤੂੰ ਉੱਥੇ ਹਰਾਮ ਦੀ ਕੁੱਤੀ ਮਾਂ ਦੀ ਬਚੀ ਐ, ਫੋਨ ਫੜ ਫੜ ਕੇ ਤੇਰਾ ਹਰਾਮ ਦੀ ਜਿਗਰਾ ਕਿਵੇਂ ਕਰ ਪਿਆ? ਮੈਨੂੰ ਦੱਸ ਹਰਾਮ ਦੀ, ਤੇਰਾ ਜਿਗਰਾ ਕਿਵੇਂ ਕਰ ਪਿਆ? ਕਿੱਦਾਂ ਤੇਰਾ ਜਿਗਰਾ ਕਰ ਪਿਆ? ਲੋਕਾਂ ਦੇ ਘਰ ਟੁੱਟਦੇ ਉਜੜਦੇ ਦੇਖ ਕੇ, ਪਸ਼ੂ ਪੰਛੀ ਮਰਦੇ ਦੇਖ ਕੇ ਤੇਰਾ ਜਿਗਰਾ ਕਿਵੇਂ ਕਰ ਗਿਆ? ਲੋਕਾਂ ਦੇ ਫੋਨ ਫੜ ਕੇ ਤੂੰ ਭੈਣ ਚ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ, ਹੈਂ? ਚਲ ਹਾਸੇ ਤੱਕ ਠੀਕ ਹੈ, ਸਭ ਕੁਝ ਓਕੇ ਕਰ ਸਕਦੇ, ਲੇਕਿਨ ਤੇਰਾ ਜਿਗਰਾ ਕਿਵੇਂ ਕਰ ਪਿਆ? ਤੇਰਾ ਦਿਮਾਗ ਕਿਵੇਂ ਚੱਲ ਪਿਆ? ਜੇ ਤੂੰ ਵਾਕਈ ਦੁਖੀ ਸੀ ਉਹਨਾਂ ਦੇ ਦੁੱਖ ਦੇ ਵਿੱਚ, ਕਿਵੇਂ ਚੱਲ ਪਿਆ ਮੈਂ ਸਬਸਕ੍ਰਾਈਬ ਕਰ ਲਾਂ, ਮੈਂ ਸਬਸਕ੍ਰਾਈਬ ਕਰ ਲਾਂ? ਮੈਂ ਲਿੰਕ ਪਾਉਂਗੀ ਆਪਣੀ ਵੀਡੀਓ ਦਾ ਇਸੀ ਵੀਡੀਓ ਦੇ ਥੱਲੇ, ਉੱਥੇ ਜਾ ਕੇ ਦੇਖ ਲਿਓ। ਇਹ ਤਾਂ ਸਾਰੇ ਕੱਚੇ ਚਿੱਟੇ ਖੋਲੇ ਮੈਂ। ਐਸੀ ਦਗੜ ਦੱਲੀਆਂ ਤੋਂ ਬਚੋ, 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 ਬਚੋ। ਚਾਹੇ ਉਹ ਬਲੌਗਰ, ਚਾਹੇ ਉਹ ਰੋਸਟਰ, ਜਿਹੜੇ ਦਗੜ ਦੱਲੇ ਦੋ ਫੇਸ ਲੈ ਕੇ ਚੱਲਦੇ ਆ, ਉਹ ਕੰਜਰਾਂ ਤੋਂ ਬਚੋ। ਮਾਂ ਦੀ ਲਾਹਨਤ ਐਸੇ ਐਵੇਂ ਕੰਜਰਾਂ ਦੀ। ਕੰਟੈਂਟ ਦਾ ਨਾਂ ਤੇ ਭੈਣ ਚੋ ਸ਼ਰਮ ਆਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਲੱਗੇ ਭੈਣ ਚੋ ਹੜ੍ਹਾਂ ਦੇ ਮਾਹੌਲ ਦੇ ਵਿੱਚ ਸਾਲੇ ਆਪਣੀਆਂ ਆਪਣੀਆਂ ਰੋਟੀਆਂ ਸੇਕਣ। ਡੁੱਬ ਮਰੋ ਸਾਲਿਓ, ਤੁਹਾਡੀ ਔਲਾਦਾਂ 'ਚ ਨਿਕਲਣਾ ਸਾਰਾ ਕੰਜਰਖਾਨਾ ਜਿਹੜਾ ਤੁਸੀਂ ਕਮ ਕਰਮ ਕਮਾ ਰਹੇ ਹੋ ਨਾ, ਆ ਕਰਮ ਆ ਕਰਮ ਕਮਾਏ ਜਾ ਰਹੇ ਤੁਸੀਂ, ਇਨਪੁਟ ਜੋ ਦੇ ਰਹੇ ਹੋ। ਸਾਲੇ ਕਿਸੇ ਦੇ ਦੁੱਖ ਨੂੰ ਦੇਖ ਕੇ ਕਦੀ ਤਾਂ ਮਹਿਸੂਸ ਕਰ ਲਓ। ਔਰ ਮੈਂ ਇਸ ਇਸ ਚੀਜ਼ ਤੇ ਤਾਂ ਬੋਲ ਰਹੀ, ਮੈਂ ਇਹ ਜਿਹੜੇ ਦਸ ਕੇ ਦਿਨ, ਨੌ ਅੱਠ ਦਿਨ ਜਿਹੜੀ ਵੀਡੀਓ ਨਹੀਂ ਪਾਈ ਹੜ੍ਹਾਂ ਦੇ, ਬਹੁਤ ਕ੍ਰਿਟੀਕਲ ਸਿਚੁਏਸ਼ਨ ਸੀਗੀ। ਔਰ ਡਰ ਡਰ ਕਿ ਕੀ ਕਰਾਂਗੇ, ਕੀ ਕਰਾਂਗੇ। ਕਮਾਲ ਹੈ ਇਹਨਾਂ ਦੀ ਤਾਂ, ਕਮਾਲ ਹੈ ਜੀ ਬਹੁਤ। ਹਾਂ, ਥੂ ਤੇਰੇ ਤੇ ਕੁੱਕੀ ਹੈ ਗੱਲ ਹੋ ਜਾਂਦੀ ਹੈ। ਆ ਥੂ ਤੇਰੇ ਤੇ ਤੈਂ ਚੋਦ ਕੁੱਤੀ ਜਨਾਨੀ।
Wait a minute.
ਕਿਸੇ ਨੇ ਨਹੀਂ ਉੱਥੇ ਵੇਖਿਆ ਲਾਈਵ ਹੋਏ, ਕਿਸੇ ਨੇ ਨਹੀਂ ਵੇਖਿਆ ਵੀਡੀਓ ਸ਼ੂਟ ਕਰਦੇ, ਨਾ ਹੱਸਦੇ ਨਾ ਦੰਦ ਕੱਢਦੇ, ਹਨਾ? ਚਲੋ ਇਹੋ ਹੀ ਤੇ ਇੱਕ ਚੰਗੇ ਬੰਦੇ ਦੀ, ਚੰਗੇ ਇਨਸਾਨ ਦੀ ਪਛਾਣ ਹੁੰਦੀ ਹੈ, ਹਨਾ, ਵੀ ਜੇ ਤੁਸੀਂ ਉੱਥੇ ਗਏ ਹੋ, ਤੁਹਾਨੂੰ ਜੇ ਇੰਨੀ ਸਮਝ ਆ, ਤੁਸੀਂ ਇਹ ਚੀਜ਼ ਨਹੀਂ ਕੀਤੀ ਤੇ ਬਹੁਤ ਚੰਗੀ ਗੱਲ ਹੈ, ਬਹੁਤ ਅੱਛੀ ਗੱਲ ਹੈ। ਜੇ ਤੁਸੀਂ ਉੱਥੇ ਲਾਈਵ ਨਹੀਂ ਹੋਏ, ਜਾ ਕੇ ਉੱਥੇ ਸ਼ੂਟ ਨਹੀਂ ਕੀਤਾ, ਬਲੌਗ ਨਹੀਂ ਬਣਾਏ, ਰੀਲਾਂ ਨਹੀਂ ਬਣਾਈਆਂ, ਐ ਨਹੀਂ ਕਿ ਤੁਸੀਂ ਵੀਡੀਓ ਨਹੀਂ ਉੱਥੇ ਬਣਾਈ, ਬਣਾਈ ਆ ਤੁਸੀਂ, ਪਰ ਚਲੋ ਉਦਾਂ ਨਹੀਂ ਜਿੱਦਾਂ ਮਤਲਬ ਵੀ ਹੋਰਾਂ ਨੇ ਬਣਾਈਆਂ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਥੋੜਾ ਜਿਹਾ, ਹਨਾ, ਵੀ ਇਹ ਚੀਜ਼ ਮਤਲਬ ਇੱਥੇ ਜਾਣਾ ਇਹੋ ਜਿਹੇ ਸਮੇਂ ਦੇ ਵਿੱਚ, ਇਹੋ ਜਿਹੇ ਮਤਲਬ ਹਾਲਾਤ ਨੇ, ਇੱਥੇ ਚੰਗਾ ਨਹੀਂ ਲੱਗਦਾ। ਬਾਕੀ ਅੱਜ ਕੱਲ੍ਹ।
क्या क्या बात कर रहे हैं?
ਗੈਰੀ ਪਤਾ ਕੁਕੀ Kametia ਚੈਨਲ ਸਬਸਕ੍ਰਾਈਬ ਕਰ ਦਿਓ, ਫੋਨ ਆਪਣਾ।
ਖੋਲ ਕੀ ਖੋਲਾਂ?
kuki Kametia wali YouTube ਔਰ ਇੰਸਟਾ ਵੀ ਨੀਲਮ ਸੈਲਫੀ।
YouTube, Instagram.
ਕਿਰਨਾ, ਤੂੰ ਵੀ ਹੁਣ ਇੱਥੇ ਆਈ ਜਾ, ਤੂੰ ਵੀ ਕੋਈ ਦੁੱਧ ਦੀ ਧੁਲੀ ਨਹੀਂ ਹੋਈ, ਤੂੰ ਵੀ ਕੋਈ ਸਤੀ ਸਵਿਤਰੀ ਨਹੀਂ ਹੈਗੀ ਹੈ। ਗੁਲਾਬ ਸਿੱਧੂ ਫਲਾਨਾ ਢਿਮਕਣਾ ਇਹ ਵੋ ਬਲੌਗ ਇਹਦਾ ਜੋ ਮਰਜ਼ੀ ਤੁਸੀਂ ਫਰੋਲ ਕੇ ਦੇਖੋ, ਠੀਕ ਹੈ। ਇਹਨੇ ਸ਼ੁਰੂ ਤੋਂ ਹੀ ਮੰਗਣ ਦਾ ਕੰਮ ਕੀਤਾ ਹੈ, ਇਹ ਸੱਚ ਹੈਗਾ, ਇਹ ਤੋਂ ਕੋਈ ਮੁੱਕਰ ਨਹੀਂ ਸਕਦਾ। ਇਹਦਾ ਸਾਨੂੰ ਸਾਫ਼ ਤੌਰ ਤੇ ਪਤਾ ਹੈ ਕਿ ਇਹ ਠੱਗ ਹੈਗੀ ਹੈ। ਤੇ ਵਾਏ ਪਬਲਿਕ ਵਾਏ, ਤੁਸੀਂ ਕਿਉਂ ਬੁੰਡ ਮਰਾਉਂਦੇ ਹੋ? ਕਿਉਂ ਜਾ ਕੇ ਇਹਨੂੰ ਅੱਗੇ ਕਰਦੇ ਹੋ ਕਿ ਆ ਜਾ ਕੇ ਕਰੇ, ਇਹ ਕਰੇ ਸਾਰਾ ਸੇਵਾ ਸੂਵਾ, ਜੋ ਵੀ ਤੁਸੀਂ ਇਸ ਹੜ੍ਹ ਦੇ ਮਾਹੌਲ ਦੇ ਵਿੱਚ ਤੁਸੀਂ ਇਹਨੂੰ ਪੈਸਾ ਦਿੱਤਾ ਜਾਂ ਜੋ ਵੀ ਇਹਦਾ ਮੈਟਰ ਹੋਇਆ ਕਿ ਕਿਸੇ ਨੇ ਪੈਸਾ ਦੇਤਾ ਜਾਂ ਰੌਲਾ ਪੈ ਗਿਆ, ਪੰਦਰਾਂ ਹਜ਼ਾਰ ਖਾ ਗਈ, ਕਿਉਂ? ਤੁਹਾਨੂੰ ਕੀ ਪਤਾ ਨਹੀਂ ਹੈ? ਆ ਤਿੰਨ ਚਾਰ ਸਾਲ ਪੰਜ ਸਾਲ ਹੋ ਗਏ ਇਹਨੂੰ ਕੁੱਤੀ ਨੂੰ, ਹੈ ਤੁਹਾਨੂੰ ਨਹੀਂ ਪਤਾ ਕਿ ਇਹ ਕਿੱਦਾਂ ਦੀ ਹੈਗੀ ਹੈ? ਤੁਹਾਨੂੰ ਨਹੀਂ ਪਤਾ ਮੀਨੂ ਸਿਰਾ ਕਿੱਦਾਂ ਦੀ ਹੈਗੀ ਹੈ? ਹਰ ਵਾਰੀ ਤੁਹਾਡੀ ਉਂਗਲ ਫੜ ਕੇ ਸਮਝਾਉਣਾ ਪਏਗਾ ਬਈ ਇੱਥੇ ਸਹੀ ਨਹੀਂ ਤੇ ਉੱਥੇ ਸਹੀ ਨਹੀਂ। ਬੰਦਾ ਰੋਸਟਰ ਇੱਕ ਕਿੰਨਾ ਕਾ ਤੁਹਾਨੂੰ ਦੱਸ ਦੱਸ ਦਈਏ, ਇਨ ਚੋਰਾਂ ਠੱਗਾਂ ਤੋਂ ਬਚੋ। ਤੁਹਾਡੀ ਇਹ ਜਿਹੜੀ ਕਮਾਈਆਂ ਹੈਗੀਆਂ, ਜਿਹੜੀ ਤੁਸੀਂ ਮੂੰਹ ਚੱਕ ਕੇ ਇਹਨਾਂ ਇਨਫਲੂਐਂਸਰਾਂ ਨੂੰ ਫੜਾ ਦਿੰਦੇ ਹੋ, ਉਹ ਕੀ ਹਰਾਮ ਦੀ ਹੈ? ਰੰਡੀਬਾਜੀ ਚ ਕਮਾਈ ਹੈ, ਕੰਜਰਖਾਨੇ ਚ ਕਮਾਈ ਹੋਈ ਹੈ ਜਿਹੜੀ ਮੂੰਹ ਚੱਕ ਕੇ ਜਿਹੜੇ ਮਰਜ਼ੀ ਮੂੰਹ ਚੱਕ ਕੇ ਇਨਫਲੂਐਂਸਰ ਨੂੰ ਦੇ ਦਿੰਦੇ ਹੋ, ਡੋਨੇਸ਼ਨ ਕਰਨੀ ਹੈ, ਫਲਾਨਾ ਕਰਨਾ, ਢਿਮਕਣਾ ਕਰਨੇ ਆ। ਇਹ ਬੜੀ ਟਾਟਾ ਬਿਰਲਾ ਲੱਗੀ ਹੋਈ ਨਾ, ਚੌਧਰੀ ਲੱਗੀ ਹੈ ਜਿਹੜੀ ਆ ਕਰੂਗੀ ਸਾਰਾ। ਕਮਾਲ ਹੈ ਭੈਣ ਚੋ, ਕੁੱਕੀ ਚੱਕ ਲੋ, ਆ ਚੱਕ ਲੋ, ਕਿਰਨਾ ਫਲਾਨਾ ਢਿਮਕਣਾ ਇਹ ਉਹ ਲੱਲਾ ਪੱਪਾ, ਕਿਉਂ ਨਹੀਂ ਅਕਲ ਆਂਦੀ ਹੋਈ? ਮੈਂ ਕਈ ਵਾਰੀ ਕਹਿ ਚੁੱਕੀ ਹਾਂ ਭੈਣ ਚੋ, ਆਹ ਇਨਫਲੂਐਂਸਰਾਂ ਦੀ ਗਾਂਡਾ ਜੇ ਨਾ ਵੜੋ, ਨਾ ਵੜੋ, ਨਾ ਵੜੋ। ਜਦ ਬੁੰਡ ਵੱਜ ਜਾਂਦੀ ਹੈ ਤੁਹਾਡੀ, ਫਿਰ ਰੋਂਦੇ ਰੋਂਦੇ ਆਉਂਦੇ ਹੋ ਰੋਸਟਰਾਂ ਦੇ ਕੋਲੋਂ, ਹਾਏ ਹਾਏ ਦੀਦੀ, ਹਾਏ ਭਾਜੀ, ਬੁੰਡ ਮਾਰ ਲਈ, ਬੁੰਡ ਮਾਰ ਲਈ ਫਲਾਣੇ ਰੋਸਟ ਉਹਨੇ ਬਲੌਗਰ ਨੇ। ਹੈ ਕਿਉਂ ਨਹੀਂ ਸਮਝ ਆਉਂਦਾ ਤੁਹਾਨੂੰ? ਉਹ ਪੂਜਾ ਸੰਘਾ ਦਾ ਕੇਸ ਹੋਇਆ ਪਿਛਲੀ ਵਾਰੀ, ਉਸ ਤੋਂ ਪਹਿਲੇ ਕਿੰਨੇ ਕੇਸ ਹੋ ਚੁੱਕੇ ਆ, ਦੀਪ ਮਠਾਰੂ, ਪੂਜਾ ਸੰਘਾ, ਦੋ ਤਿੰਨ ਹੋਰ ਚੀਜ਼ਾਂ ਐਸੀਆਂ ਹੋ ਚੁੱਕੀਆਂ ਨੇ ਕਾਫੀ। ਕਿਉਂ ਨਹੀਂ ਸਮਝ ਆਇਆ ਤੁਹਾਨੂੰ ਉਦੋਂ? ਕਮਾਲ, ਦੀਪ ਮਠਾਰੂ ਤੋਂ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਪਤਾ ਨਹੀਂ ਕਿੰਨੀ ਵਾਰੀ ਢੋਈ ਮਰਵਾ ਚੁੱਕੇ ਆ। ਇੱਕ ਕਿਹੜਾ ਹੈਗਾ ਉਹ ਸੁੱਖ ਰਾਤੀ ਆ, ਕਿਹੜਾ ਕਿਹੜਾ ਬਲੌਗਰਾਂ ਦਾ ਇਨਫਲੂਐਂਸਰ ਸੋ ਕੋਲਡ ਵੱਡੇ ਸਟਾਰ, ਲੋੜੇ ਦੇ ਸਟਾਰ, ਭੈਣ ਚੋ ਜੂੰ, ਭੈਣ ਚੋ ਟਟਿਆਂ ਤੇ ਤੁਰਨ ਵਾਲੀ ਜੂਆਂ ਸਾਲੀਆਂ ਕੁੱਤੀਆਂ, ਠੱਗ ਮਹਿਕਮਾ। ਮੈਨੂੰ ਤਾਂ ਪਬਲਿਕ ਤੇ ਹੈਰਾਨੀ ਹੁੰਦੀ ਹੈ, ਤੁਸੀਂ ਕਦ ਤੱਕ ਆਪਣੀ ਬੁੰਡ ਮਰਾਈ ਜਾਣੀ ਹੈ ਦੋ ਕੌੜੀ ਦੇ ਲੋਕਾਂ ਦੇ ਪਿੱਛੇ ਲੱਗ ਕੇ? ਜਿਹੜਾ ਤੁਸੀਂ ਪੈਸਾ ਕਮਾ ਰਹੇ ਹੋ, ਕਿਉਂ ਨਹੀਂ ਸਾਂਭ ਕੇ ਰੱਖਦੇ? ਇਹ ਕਿਹੜਾ kirana bathinda ਆ, kirana bathinda ਕਿਹੜਾ ਦੁੱਧ ਦੀ ਧੁਲੀ ਆ? ਇਹ ਵੀ ਤਾਂ ਖਾਣ ਕੁੱਤੀ ਹੈਗੀ ਆ। ਇਹਨੇ ਕਿਹੜਾ ਬਹੁਤ ਸੋਹਣੇ ਕੰਮ ਕਰ ਲਏ? ਇਹ ਵੀ ਤਾਂ ਬੜਾ ਚੜ ਚੜ ਕੇ ਚੜ ਚੜ ਕੇ ਇਹਦੀ ਕੁੱਕੀ ਦੀ ਫੁੱਟ ਸੀ ਜਾ ਕੇ। ਅੱਜ ਤਾਂ ਸਿੱਧੀ ਭਾਸ਼ਾ ਚਲੋ ਹੈ ਕਿਰਨਾ, ਹੁਣ ਤੂੰ ਇੱਥੇ ਬਲੌਗ 'ਚ ਆ ਕੇ ਰੋਨੀ ਪਈ ਐ। ਆ ਦੇਖ ਇੱਧਰ ਇੱਥੇ ਰੋਂਦੀ ਪਈ ਐ। ਹੈਂ, ਹੁਣ ਕਾਹਤੇ ਰੋਂਦੀ ਪਈ ਐ? ਉਦੋਂ ਤਾਂ ਬੜੀ ਤੂੰ ਲੱਗੀ ਹੋਈ ਸੀ, ਬੜੀ ਤੂੰ ਉਹਦੇ ਕੁੱਕੀ ਕੁੱਕੀ ਕਰਦੀ ਸੀਗੀ, ਕੁੱਕੀ ਜੇ ਕੁੱਕੀ ਵੋ ਫਲਾਨਾ ਢਿਮਕਣਾ ਹੈ, ਬੜੇ ਉਹਦੇ ਚਿੱਤੜ ਸਾਫ਼ ਕਰਨ ਤੇ ਲੱਗੀ ਹੋਈ ਸੀ। ਲੈ ਲੈ ਸਵਾਦ ਤੂੰ ਵੀ ਚੰਗੀ ਤਰ੍ਹਾਂ ਲੈ ਲੈ, ਲੈ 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 ਚੰਗੀ ਤਰ੍ਹਾਂ ਲੈ ਲੈ। ਆ ਬੁੜੀ ਜਿਹੜੀ ਬਿਠਾਈ ਐ, ਇਹ ਵੀ ਨੈਕਸਟ ਪ੍ਰੋਜੈਕਟ ਹੈਗਾ ਆਉਣ ਵਾਲਾ ਮਾਰਕੀਟ 'ਚ। ਭੈਣ ਚੋ ਸਾਲੇ ਠੱਗ, ਆ ਲੈ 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 ਰੋਲਾ ਲੈ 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 ਲੈ, ਤੈਨੂੰ ਵੀ ਤੇਰੇ ਕਰਮਾਂ ਦੀ ਸਜ਼ਾ ਮਿਲੀ ਐ। ਮੀਸਣੀ ਬਣ ਕੇ ਬੈਠੀ ਹੋਈ ਸੀ ਨਾ ਪਿੱਛੇ, ਲੈ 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 ਲੈ, ਚੰਗੀ ਬੁੰਡ ਕਟਾ ਤੂੰ ਚੰਗੀ ਤਰ੍ਹਾਂ। ਆਈ ਵੱਡੀ ਤੂੰ ਕਰਨਾ ਦਾਨ, ਹਜੇ ਤੈਨੂੰ ਪਿਛਲੇ ਸੀਜ਼ਨ 'ਚ ਤਾਂ ਤੂੰ ਏਸੀ ਚੱਕਿਆ ਸੀਗਾ ਲੋਕਾਂ ਦਾ ਪੈਸੇ ਲੈ ਕੇ। ਤੂੰ ਗੱਤ ਪਰ ਮੈਨੂੰ ਮੈਂ ਫਿਰ ਘੁੰਮ ਫਿਰ ਕੇ ਉਹੀ ਗੱਲ, ਫੁੱਦੂ ਲੋਕ ਨੇ ਜਿਹੜੇ ਤੁਹਾਡੇ ਮਗਰ ਲੱਗਦੇ ਨੇ, ਜਿਨ੍ਹਾਂ ਨੂੰ ਹਜੇ ਤੱਕ ਨਹੀਂ ਸਮਝ ਆਈ। kirana bathinda ਹੋਏ ਇੱਕ ਲੱਖ ਸਬਸਕ੍ਰਾਈਬਰ ਇਹਦੇ, ਵਾਹ ਇੱਕ ਲੱਖ ਸਬਸਕ੍ਰਾਈਬਰ ਤਾਂ ਐ ਭੈਣ ਚੋ ਲੋਕਾਂ ਦੇ ਬੁੰਡ ਖੁੱਲ ਜਾਂਦੀ ਇਸ ਦੇਖ ਕੇ ਕਿ ਜਿਵੇਂ ਇੱਕ ਲੱਖ ਕਿੱਲਾ ਹੋਵੇ ਇਹਦੇ ਪੱਲੇ।
ਭੈਣ ਚੋਦ। ਹੋਰ kirana bathinda ਵਰਗੀਆਂ ਕੋ ਤੁਸੀਂ ਕੀ ਐਕਸਪੈਕਟ ਕਰਦੇ ਹੋ, ਕੀ ਉਮੀਦ ਕਰਦੇ ਹੋ? kirana bathinda ਕੀ ਆਪਦੇ ਝੱਗੇ ਖਾਲੀ ਕਰ ਦੇਗੀ? ਕਿਸੇ ਮੁਸੀਬਤ ਆਏ ਬੰਦੇ ਦੇ ਲਈ ਆਪਣੇ ਝੱਗੇ ਖਾਲੀ ਕਰ ਦੇਗੀ, ਆਪਣੀ ਜੇਬਾਂ ਖਾਲੀ ਕਰ ਦੇਗੀ? ਨਾ ਨਾ ਨਾ, ਐਸੀਆਂ ਇੱਕ ਵਾਰੀ ਜਿਹਦੇ ਮੂੰਹ 'ਚ ਖੂਨ ਲੱਗ ਜੇ ਨਾ, ਉਹ ਛੇਤੀ ਕਿਤੇ ਨਹੀਂ, ਛੇਤੀ ਛੇਤੀ ਛੱਡੋ, ਇੰਪੋਸੀਬਲ ਹੈ ਕਿ ਉਹ ਚੱਜ ਦਾ ਕੰਮ ਕਰਨਗੀਆਂ। ਚਲੋ ਕਰ ਵੀ ਦੇਣਗੀਆਂ, ਉਹਦੇ ਪਿੱਛੇ ਕੋਈ ਮਕਸਦ ਹੋਊਗਾ। ਇੱਕ ਚੀਜ਼ ਦਿਮਾਗ 'ਚ ਬੰਨ੍ਹ ਲਓ, ਇਹ ਜਿਹੜੇ ਹੈਗੇ ਨਾ ਇਨਫਲੂਐਂਸਰ, ਆ ਕਦੀ ਵੀ ਬਿਨਾਂ ਮਤਲਬ ਤੋਂ ਕੁਛ ਨਹੀਂ ਕਰਦੇ। That's it. ਹਾਂ, ਹੋਏਗਾ ਕੋਈ ਟਾਵਾਂ ਟਾਵਾਂ ਇੱਕਾ ਦੁੱਕਾ ਕੋਤੇ ਹੋਊਗਾ, ਚੱਜ ਦੇ ਵੀ ਹੈਗੇ, ਐਸਾ ਨਹੀਂ ਕਿ ਚੱਜ ਦੇ ਵੀ ਨਹੀਂ ਹੈਗੇ, ਹੈਗੇ ਆ, ਬਹੁਤ ਸਾਰੇ ਹੈਗੇ ਆ। ਕਿਰਨਾ ਕਿਰਨਾ ਭੈਣ ਚੋ ਲੱਗੇ ਆ ਸਾਰੇ ਕਰਮਾਂ ਦਾ ਖੇਲ ਹੈ ਸਾਲੇ, ਤੂੰ ਇਹਦੀ ਮਾਰੀ ਉਹਦੀ ਮਾਰੀ, ਭੈਣ ਚੋ ਤੁਹਾਡਾ ਨਾ ਕੰਜਰਖਾਨਾ ਹੀ ਨਹੀਂ ਮੁੱਕਦਾ। ਉਹ ਪਹਿਲੇ ਪਿੰਕੀ, ਉਹ ਸੀਆ, ਫਿਰ ਕਮਲ, ਫਿਰ ਫਲਾਨਾ ਢਿਮਕਾ, ਮਾਂ ਦਾ ਭੋਸੜਾ ਤੁਹਾਡਾ ਸਾਰਿਆਂ ਦਾ ਕੰਜਰੀਓ।